ਚਲੋ ਜੀ, ਆਹ ਵੀ ਸੂਟ ਅੱਜ ਮੈਂ ਤੁਹਾਨੂੰ ਦੇਣਾ ਬਿਲਕੁਲ ਫ੍ਰੀ, ਤੇ ਆਹ ਵੈਲਵਟ ਦਾ ਸੂਟ ਇਹ ਵੀ ਦੇਣਾ ਤੁਹਾਨੂੰ ਬਿਲਕੁਲ ਫ੍ਰੀ। ਆਹ ਜਿਹੜਾ ਹੈਵੀ ਸੂਟ ਆ, ਇਹ ਵੀ ਤੁਹਾਨੂੰ ਦੇਣਾ ਬਿਲਕੁਲ ਫ੍ਰੀ। ਫ੍ਰੀ ਦੇ ਵਿੱਚ ਸੂਟ ਜੇ ਲੈਣੇ ਆ, ਵੀਡੀਓ ਐਂਡ ਤੱਕ ਦੇਖ ਲਿਓ, ਵੱਡੇ ਫਾਇਦੇ ਹੋਣੇ ਆ। ਪੰਜ ਪੰਜ ਹਜ਼ਾਰ ਵਾਲੇ ਸੂਟ ਫ੍ਰੀ ਚ ਲੈ ਜਾਓ। ਸਰਦਾਰ ਜੀ, ਦੱਸੋ ਭੈਣਾਂ ਭਰਾਵਾਂ ਨੂੰ, ਗੱਲ ਕਲੀਅਰ ਕਰ ਦਿਓ, ਕਿਹਨੂੰ ਫ੍ਰੀ ਦੇਣੇ ਆ, ਕਿਹੜੇ ਕਿਹੜੇ ਸੂਟ ਫ੍ਰੀ ਦੇਣੇ ਤੇ ਕੀ ਚੱਕਰ ਆ?
ਬਿਲਕੁਲ ਜੀ, Uncle Om Butter Road Qadian 'ਚ ਸਾਹਿਲ ਭਾਈ ਨੇ ਇੱਕ ਸਪੈਸ਼ਲ ਆਫਰ ਲਾਤੀ ਆ। ਦੇਖੋ, ਸ਼ਾਪਿੰਗ ਤਾਂ ਤੁਸੀਂ ਕਰਨੀ ਆ, ਕੱਪੜਾ ਤੁਸੀਂ ਖਰੀਦਣਾ ਵਾ, ਪਰ ਅਗਰ ਤੁਸੀਂ ਦਸ ਹਜ਼ਾਰ ਰੁਪਏ ਦਾ ਬਿੱਲ ਬਣਾ ਲੈਂਦੇ ਹੋ ਤੇ ਇੱਕ ਸਭ ਤੋਂ ਵੱਡਾ ਫਾਇਦਾ ਦੇਣ ਜਾ ਰਹੇ ਆ। ਦਸ ਹਜ਼ਾਰ ਰੁਪਏ ਦੇ ਬਿੱਲ ਤੇ ਆਹ ਜਿਹੜਾ ਬੁਟੀਕ ਵਾਲਾ ਸੂਟ, ਬਾਜੂ ਪਹੁੰਚੇ ਵਰਕ ਆ, ਨੈਚੁਰਲ ਮਸਲੀਨ ਦਾ ਸੂਟ ਹੈ, ਬਿਲਕੁਲ ਮਿਲਣਾ ਫ੍ਰੀ, ਫ੍ਰੀ ਮਿਲਣਾ ਤੁਹਾਨੂੰ ਦਸ ਹਜ਼ਾਰ ਦੀ ਸ਼ਾਪਿੰਗ ਤੇ। ਔਰ ਅਗਰ ਤੁਸੀਂ ਵੀਹ ਹਜ਼ਾਰ ਰੁਪਏ ਦਾ ਕੱਪੜਾ ਖਰੀਦਦੇ ਹੋ, ਆਹ ਵੈਲਵਟ ਦਾ ਪੂਰਾ ਭਾਰੀ ਸੂਟ, ਵੈਲਵਟ ਦੀ ਬਾਟਮ, ਵੈਲਵਟ ਦਾ ਸ਼ਾਲ ਲੱਗਿਆ, ਇਹ ਤੁਹਾਨੂੰ ਮਿਲਣਾ ਬਿਲਕੁਲ ਫ੍ਰੀ, ਫ੍ਰੀ ਮਿਲਣਾ ਫ੍ਰੀ। ਤੇ ਅਗਰ ਤੁਸੀਂ ਦਾਜਵਰੀ ਇੱਕ ਲੱਖ ਵਾਲੀ ਪੰਜਾਹ ਹਜ਼ਾਰ 'ਚ ਖਰੀਦ ਲੈਂਦੇ ਹੋ ਤਾਂ ਆਹ ਪੂਰਾ ਹੈਵੀ ਸੂਟ, ਹੈਵੀ ਦੁਪੱਟੇ ਵਾਲਾ ਤੁਹਾਨੂੰ ਮਿਲਣਾ ਬਿਲਕੁਲ ਫ੍ਰੀ।
ਸੋ ਦੇਖੋ ਜੀ, ਵਾਕਈ ਇਹ ਤਾਂ ਬਹੁਤ ਵੱਡੀਆਂ ਆਫਰਾਂ ਲਾਤੀਆਂ। ਇੱਕ ਤਾਂ ਪੂਰੇ ਪੰਜਾਬ ਤੋਂ ਕੱਪੜਾ ਸਸਤਾ ਅੱਧੇ ਰੇਟਾਂ 'ਚ, ਉਤੋਂ ਤੁਹਾਨੂੰ ਸੂਟਾਂ ਦੀ ਸ਼ਾਪਿੰਗ ਕਰਦੇ ਸੂਟ ਬਿਲਕੁਲ ਫ੍ਰੀ ਦੇਣੇ ਆ।
ਉਹ ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਆਹ ਸੂਟ ਤਿੰਨ ਹਜ਼ਾਰ ਤੋਂ ਘੱਟ ਨਹੀਂ ਦੇਣਾ, ਅਸੀਂ ਦੇਣਾ ਸਿਰਫ ਔਰ ਸਿਰਫ ਇੱਕ ਹਜ਼ਾਰ ਰੁਪਏ ਦਾ। ਤੁਸੀਂ ਸੂਟ ਚੈੱਕ ਕਰੀ ਚਲੋ, ਨੈਚੁਰਲ ਕਰੇਪ ਦੇ ਸੂਟ ਆ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਰੁਪਈਆ, ਅਸੀਂ ਪੱਚੀ ਸੌ ਦੇ ਦੋ ਦੇਣੇ ਆ, ਪੱਚੀ ਸੌ ਰੁਪਏ ਦੇ ਦੋ। ਚੈਲੰਜ ਕਰਕੇ ਕਹਿੰਦੇ, ਇਦਾਂ ਦੇ ਬੁਟੀਕ ਪੀਸ ਤੁਹਾਨੂੰ ਕਿਸੇ ਨੇ ਨਹੀਂ ਦਿਖਾਣੇ, ਬਾਜੂ ਪਹੁੰਚੇ ਵਰਕ ਦਵਾਂਗੇ ਜੀ।
ਦੇਖੋ, ਅੰਬੀਆਂ ਵਾਲੇ ਸੂਟ ਆ, ਘੇਰੇ ਤੇ ਵਰਕ ਆ, ਬਾਜੂ ਤੇ ਵਰਕ ਆ, ਟ੍ਰੈਂਡਿੰਗ ਦੇ ਵਿੱਚ ਚੱਲਦੇ ਆ, ਨਵੀਂ ਨਵੀਂ ਵੈਰਾਈਟੀ ਹਜੇ।
ਭਾਜੀ, ਬਾਜ਼ਾਰਾਂ 'ਚ ਤਿੰਨ ਹਜ਼ਾਰ ਦਾ ਇੱਕ, ਇੱਥੇ ਮਿਲਣੇ ਤਿੰਨ ਹਜ਼ਾਰ ਦੇ ਦੋ।
ਸੋ ਦੇਖੋ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਬੁਲਬੁਲ ਦੇ ਬੱਚੇ ਹੁਣੇ ਲੈ ਕੇ ਆਏ ਆ, ਫੋਟੋ ਵਾਲੇ ਪੀਸ ਆ, ਬੁਟੀਕਾਂ ਵਾਲੇ ਪੀਸ ਆ, ਜਿਹੜੇ ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਹਜ਼ਾਰ, ਅੱਠ ਅੱਠ ਹਜ਼ਾਰ, ਇੱਥੇ ਤੁਹਾਨੂੰ ਪੰਜ ਪੰਜ ਹਜ਼ਾਰ ਰੁਪਏ ਦੇ ਦੇਣੇ ਆ। ਫੋਟੋ ਵਾਲਾ ਪੀਸ, ਬੁਲਬੁਲ ਦਾ ਬੱਚਾ, ਉਹ ਲੱਗੀ ਆ ਫੋਟੋ। ਇਦਾਂ ਦੇ ਪੀਸ ਤੁਹਾਨੂੰ ਮਿਲ ਜਾਣੇ ਸਿਲੈਕਟਡ ਸਿਲੈਕਟਡ, ਮਤਲਬ ਜਿਹੜੇ ਕਿਸੇ ਦੁਕਾਨਦਾਰ ਨੇ ਦਿਖਾਉਣੇ ਨਹੀਂ, ਉਹ ਵੀ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਆ ਦੇਖੋ ਸਾਰੇ ਤੁਸੀਂ ਫਰੰਟ ਚੈੱਕ ਕਰ ਲਓ, ਕਿੰਨਾ ਪਿਆਰਾ ਕੱਪੜਾ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ। ਸੋ ਇਹੋ ਜਿਹੀਆਂ ਆਈਟਮਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ ਆ। ਕਲਰ ਚੈੱਕ ਕਰ ਲਓ, ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਆਹ ਮੋਰਾਂ ਵਾਲਾ ਡਿਜ਼ਾਈਨ ਚੱਲਦਾ, ਪਰ ਬਾਜ਼ਾਰ ਦੇ ਵਿੱਚ ਮੋਰਾਂ ਵਾਲੇ ਡਿਜ਼ਾਈਨ ਦਾ ਰੇਟ ਪੈਂਹਠ ਸੌ ਰੁਪਈਆ ਆ। ਸਪੈਸ਼ਲ ਦਿਲਪ੍ਰੀਤ ਬੁਟੀਕ ਦਾ ਇਹ ਪੀਸ ਤਿਆਰ ਕਰਾਇਆ ਅਸੀਂ, ਪੈਂਹਠ ਸੌ ਵਾਲਾ ਪੀਸ ਸਾਨੂੰ ਅਸੀਂ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ। ਸੋ ਐਦਾਂ ਫਾਇਦੇ ਕਰਨੇ ਆ, ਪਹੁੰਚਿਆਂ ਦੇ ਵੀ ਕੰਮ ਆ, ਦੁਪੱਟੇ ਵੀ ਹੈਵੀ ਆ।
ਲੋ ਆ ਚੱਕੋ, ਜਿਹੜੇ ਬਾਜ਼ਾਰਾਂ 'ਚ ਭਾਜੀ ਪੰਜ ਪੰਜ ਹਜ਼ਾਰ ਦਾ ਸੂਟ ਮਿਲਦਾ, ਅਸੀਂ ਦੇਣੇ ਆ ਪੰਜ ਹਜ਼ਾਰ ਰੁਪਏ ਦੇ ਦੋ, ਮਤਲਬ ਕਿ ਪੰਜ ਹਜ਼ਾਰ ਰੁਪਏ ਦੇ ਦੋ, ਪੱਚੀ ਸੌ ਰੁਪਏ ਦਾ ਸੂਟ ਦੇ ਦੇਣਾ ਭਾਜੀ।
ਸੋ ਆ ਵੀ ਤੁਸੀਂ ਚੈੱਕ ਕਰ ਲਓ, ਚੈਲੰਜ ਕਰਦੇ ਆ ਜੇ ਕੋਈ ਦੇ ਦੇਵੇ। ਬਾਕੀ ਪੰਜ ਹਜ਼ਾਰ ਦਾ ਇੱਕ ਆ, ਪਰ ਇੱਥੇ ਇੱਕ ਸੂਟ ਨਾਲ ਇੱਕ ਫ੍ਰੀ, ਪੱਚੀ ਸੌ ਚ ਲੈ ਜਾਓ, ਪੰਜ ਹਜ਼ਾਰ ਦੇ ਦੋ ਪੀਸ ਦੇਣੇ। ਇਹ ਚ ਡਿਜ਼ਾਈਨ ਰੰਗ ਦੀ ਕੋਈ ਕਮੀ ਹੈ ਨਹੀਂ। ਦੇਖੋ, ਜਿਹਨੇ ਹੈਵੀ ਦਾਜ ਬਰੀ ਬਣਾਉਣੀ ਆ, ਜਿਹੜੇ ਕਹਿੰਦੇ ਵੀ ਪੈਸੇ ਦੇ ਕੋਈ ਚੱਕਰ ਹੀ ਹੈ ਨਹੀਂ, ਉਹਨਾਂ ਲਈ ਹੈਵੀ ਤੋਂ ਹੈਵੀ ਸੂਟ ਵੀ ਹੈਗੇ ਆ। ਮਿਡਲ ਕਲਾਸ ਉਹਨਾਂ ਲਈ ਸੂਟ ਹੈਗੇ ਆ। ਜੇ ਕੋਈ ਬਜਟ ਦੇ ਵਿੱਚ ਵੀ ਸ਼ਾਪਿੰਗ ਕਰਨਾ ਚਾਹੁੰਦਾ।
ਇੱਕ ਲੱਖ ਵਾਲੀ ਦਾਜਵਰੀ ਦੇਵਾਂਗੇ ਪੰਜਾਹ ਹਜ਼ਾਰ 'ਚ, ਦੋ ਲੱਖ ਵਾਲੀ ਦਾਜਵਰੀ ਦੇਵਾਂਗੇ ਇੱਕ ਲੱਖ 'ਚ, ਚਾਰ ਲੱਖ ਵਾਲੀ ਦਾਜਵਰੀ ਦੇ ਦਾਂਗੇ ਦੋ ਲੱਖ ਰੁਪਏ ਦੇ ਵਿੱਚ ਬਣਾ ਕੇ, ਕਿਉਂਕਿ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਜ਼ਬਰਦਸਤ ਆ ਚੁੱਕੀ ਆ। ਹੋਲਸੇਲ ਤੇ ਕੱਪੜਾ ਚੱਕੀਦਾ, ਕਿਸੇ ਆਮ ਡੀਲਰ ਤੋਂ ਜਾਂ ਵਪਾਰੀ ਤੋਂ ਕੱਪੜਾ ਨਹੀਂ ਲੈਂਦੇ, ਸਿੱਧਾ ਫੈਕਟਰੀਆਂ ਮਿੱਲਾਂ ਤੋਂ ਕੱਪੜਾ ਲੈਂਦੇ ਆ, ਤਾਂ ਤੁਹਾਨੂੰ ਸਸਤੇ ਭਾਅ ਦੇ ਵਿੱਚ ਦੇ ਰਹੇ ਆ।
ਦੇਖੋ, ਜਿਹੜੀਆਂ ਸਾਡੀਆਂ ਕੈਨੇਡਾ ਵਾਲੀਆਂ ਭੈਣਾਂ, ਅਮਰੀਕਾ, ਇੰਗਲੈਂਡ ਵਾਲੀਆਂ ਭੈਣਾਂ ਜਿਹੜੀਆਂ ਕਹਿੰਦੀਆਂ ਸਾਨੂੰ ਭਾਈ ਚੀਜ਼ ਪਸੰਦ ਨਹੀਂ ਹੁੰਦੀ ਕਿਤੇ ਜਾਂ ਸਾਡੇ ਟੇਸਟ ਦਾ ਸੂਟ ਨਹੀਂ ਹੈਗਾ, ਆਹ ਚੈੱਕ ਕਰੋ, ਇਦਾਂ ਦੇ ਪੀਸ ਵੀ ਤੁਹਾਨੂੰ ਇੱਥੋਂ ਅਸੀਂ ਲੈ ਕੇ ਦੇ ਦੇਣੇ ਆ। ਆਹ ਦੇਖੋ ਤਾਂ ਚੀਜ਼ਾਂ, ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼, ਕੋਈ ਫੋਟੋ ਵਾਲਾ ਪੀਸ ਲੈਣਾ, ਕੋਈ ਇੰਸਟਾਗ੍ਰਾਮ ਵਾਲਾ ਲੈਣਾ, ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ, ਉਹ ਨਵੇਂ ਨਵੇਂ ਆਂਡੇ ਪੀਸ ਤੁਹਾਨੂੰ ਦਿਖਾ ਰਹੇ ਆ। ਵੱਡੇ ਫਾਇਦੇ ਹੋਣੇ ਆ। ਵਿਆਹ ਵਾਲੀ ਕੁੜੀ ਦਾਜਵਰੀ ਬਣਾਉਣੀ ਆ ਤੇ ਉਹਦੇ ਲਈ ਦੇਖੋ ਹੈਵੀ ਦੇ ਵਿੱਚ ਰੈੱਡ ਸੂਟ ਸਾਡੇ ਕੋਲ ਆ ਚੁੱਕੇ ਆ। ਇਸ ਤੋਂ ਇਲਾਵਾ ਆਹ ਦੇਖੋ, ਔਰਗੈਂਜ਼ਾ ਦੇ ਉੱਤੇ ਤੁਸੀਂ ਸੂਟ ਲੈਣੇ ਆ, ਤੁਸੀਂ ਸ਼ਿਮਰ ਦੇ ਉੱਤੇ ਲੈਣੇ ਆ, ਵਿਆਹ ਵਾਲੀ ਕੁੜੀ ਜਾਂ ਮੁੰਡੇ ਦੀ ਮਾਤਾ ਜੀ ਲਈ ਸੂਟ ਲੈਣਾ ਤਾਂ ਆਹ ਹੈਗਾ। ਵੱਖੋ ਵੱਖਰੇ ਕਨਸੈਪਟ ਆ, ਕਿਸੇ ਨੇ ਤਾਈਆਂ, ਚਾਚੀਆਂ, ਭੂਆ, ਮਾਸੀਆਂ ਲਈ ਬਹੁਤ ਤਕੜੀ ਵੈਰਾਈਟੀ ਸਾਡੇ ਕੋਲ ਆ ਗਈ ਆ। Uncle Om Butter Road Qadian ਤੁਸੀਂ ਆਉਣਾ।
ਲਓ ਜੀ, ਵੱਡਾ ਫਾਇਦਾ ਕਰਨ ਜਾ ਰਹੇ ਹਾਂ ਡਰੈਸਾਂ ਦੇ ਵਿੱਚ। Butter Road Qadian ਤੇ ਡਰੈਸਾਂ ਆ ਗਈਆਂ ਜ਼ਬਰਦਸਤ ਬ੍ਰਾਂਡਡ ਤੇ ਲਗਜ਼ਰੀ। ਇਹ ਡਰੈਸ ਦੇ ਵਿੱਚ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਕੰਮ ਹੋਇਆ, ਕਿੰਨਾ ਵਰਕ ਹੈ। ਬਾਜ਼ਾਰਾਂ ਦੇ ਵਿੱਚ ਇਸ ਡਰੈਸ ਦੀ ਕੀਮਤ ਤੀਹ ਤੀਹ ਹਜ਼ਾਰ ਆ, ਪਰ ਅਸੀਂ ਦੇਣੀ ਆ ਚੌਦਾਂ ਹਜ਼ਾਰ ਨੌ ਸੌ ਨੜਿਨਵੇਂ, ਨਾਲ ਵੀਹ ਪਰਸੈਂਟ ਲੈਸ, ਜਿਹੜਾ Saanjh Tv ਦਾ ਸਕਰੀਨਸ਼ਾਟ ਲੈ ਕੇ ਆਊ।
ਸੋ ਹੁਣੇ ਸਾਡੀ ਵੀਡੀਓ ਸਕਰੀਨਸ਼ਾਟ ਲੈ ਲਓ, ਜਿਹੜੀ ਚੀਜ਼ ਪਸੰਦ ਹੈ ਤੁਸੀਂ ਆ ਜਾਓ। ਅੱਛਾ, ਜੇ ਇਸ ਤੋਂ ਇਲਾਵਾ ਵੀ ਹੋਰ ਰੈਡੀਮੇਡ ਤੁਸੀਂ ਡਿਜ਼ਾਈਨ ਦੇਖਣੇ ਆ, ਜਿਹੜੀ ਮਰਜ਼ੀ ਚੀਜ਼ ਲੈ ਲਿਓ, ਰੈਡੀਮੇਡ ਡਰੈਸਾਂ ਦੇ ਵਿੱਚ ਐਕਸਟਰਾ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਦੇਣਾ। ਬਾਜ਼ਾਰ 'ਚ ਜਾਓਗੇ ਇਹਦਾ ਰੇਟ ਹੈਗਾ ਸੱਤ ਤੋਂ ਲੈ ਕੇ ਅੱਠ ਹਜ਼ਾਰ, ਨੌ ਹਜ਼ਾਰ ਲੱਗੀ ਦਾ ਲਾਉਂਦੇ ਆ, ਪਰ ਸਾਡਾ ਰੇਟ ਕਿੰਨਾ ਜੀ? ਸਿਰਫ ਪੰਤਾਲੀ ਸੌ ਰੁਪਈਆ, ਤੇ ਪੰਤਾਲੀ ਸੌ ਦੇ ਉੱਤੇ ਵੀਹ ਪਰਸੈਂਟ ਤੁਹਾਨੂੰ ਅਸੀਂ ਹੋਰ ਆਫ ਦੇ ਦੇਣੀ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਹੋਰ ਜਾਣ ਕੇ ਲੈਣੀ ਆ ਤੇ ਇਹ ਤੁਸੀਂ ਫੋਨ ਕਰ ਸਕਦੇ ਹੋ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Qadian.